ਕੁਝ ਹਫ਼ਤੇ ਪਹਿਲਾਂ ਜਦੋਂ ਬਟਾਲਾ ਪੁਲਿਸ ਨੇ ਪੁਲਿਸ ਦੇ ਹੀ ਮਹਿਕਮੇ ਦੇ ਹੀ ਇੱਕ ਏਐਸਆਈ ਨੂੰ ਗ੍ਰਿਫਤਾਰ ਕੀਤਾ, 84 ਲੱਖ ਰੁਪਏ ਦੀ ਬਰਾਮਦਗੀ ਹੋਈ, ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਦੱਸਿਆ ਇਹ ਗਿਆ, ਦਾਅਵਾ ਇਹ ਬਟਾਲਾ ਪੁਲਿਸ ਨੇ ਕੀਤਾ ਕਿ ਗੁਰਦੇਵ ਜੈਸਲ ਜਿਹੜੀ ਰੰਗਦਾਰੀ ਦੀ ਵਸੂਲੀਆਂ ਕਰ ਰਿਹਾ ਸੀ, ਉਸ ਦੀ ਇੱਕ ਮੋਟੀ ਰਕਮ ਇਸ ਏਐਸਆਈ ਜਾਂ ਉਸ ਦੇ ਕੁਝ ਰਿਸ਼ਤੇਦਾਰ, ਅਮਰੀਕਾ ਆਧਾਰਿਤ ਉਸ ਦੇ ਬੇਟਿਆਂ ਦੇ ਜ਼ਰੀਏ ਰੂਟ ਕੀਤੀ ਜਾ ਰਹੀ ਸੀ। ਦੋਸਤੋ, ਗੁਰਦੇਵ ਜੈਸਲ ਨੇ ਇੱਕ 40 ਸਕਿੰਟ ਦਾ voice note ਉਹਨਾਂ ਦਿਨਾਂ ਦੌਰਾਨ ਭੇਜਿਆ ਸੀ। ਬਟਾਲਾ ਪੁਲਿਸ ਦੇ ਇਹਨਾਂ ਦਾਅਵਿਆਂ ਉੱਤੇ ਜੈਸਲ ਨੇ ਸਵਾਲ ਖੜੇ ਕੀਤੇ ਸੀ। ਉਲਟਾ ਗੱਲ ਇਹ ਕਹੀ ਸੀ ਕਿ ਪੁਲਿਸ ਉਸ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੀ ਪਈ ਹੈ ਕਿਸੇ ਪੁਲਿਸ ਮੁਲਾਜ਼ਮ ਦੇ ਨਾਲ ਉਸ ਦਾ ਨਾਂ ਜੋੜ ਕੇ।
ਜੈਸਲ ਬੋਲਣ ਡਿਆ। ਤੇ ਮੈਂ ਕਿਹਾ ਵੀਰ, ਅੱਜ ਆਹ ਜਿਹੜਾ ਬਟਾਲੇ ਪੁਲਿਸ ਨੇ ਪਰਚਾ ਕੀਤਾ ਨਜਾਇਜ਼ ਹੀ ਪੈਸਿਆਂ ਵਾਲਾ, ਫਿਰੌਤੀ ਵਾਲਾ, ਨਾ ਮੈਂ ਫਿਰੌਤੀ ਮੰਗੀ ਆ ਤੇ ਨਾ ਕੋਈ ਲੈਣਾ ਦੇਣਾ ਸਾਡਾ ਫਿਰੌਤੀ ਨਾਲ। ਤੇ ਉਹ ਪੁਲਿਸ ਮੁਲਾਜ਼ਮ ਇਹਨਾਂ ਸਾਡੇ ਨਾਲ ਉਦਾਂ ਹੀ ਜੋੜ ਕੇ ਉੱਥੇ ਕੋਈ ਪਰਚਾ ਕਰਤਾ। ਤੇ ਨਾ ਹੀ ਅੱਜ ਤੱਕ ਪੁਲਿਸ ਮੁਲਾਜ਼ਮਾਂ ਨਾਲ ਕਦੀ ਚੱਲੇ ਆ ਤੇ ਨਾ ਕਦੀ ਚੱਲਣਾ ਹੈ ਸਾਰੀ ਜ਼ਿੰਦਗੀ ਜਿੰਨਾ ਤੱਕ ਹੈਗੇ ਆ। ਸਾਡੇ 'ਚ ਇਹੋ ਜਿਹੇ ਕੰਮ ਨਹੀਂ ਹੈਗੇ ਪੁਲਿਸ ਵਾਲਿਆਂ ਨਾਲ ਚੱਲਣ ਦੇ। ਤੇ ਬਾਕੀ ਇਹਨਾਂ ਜੋ ਵੀ ਕੀਤਾ ਵਾ ਗਲਤ ਕੀਤਾ, ਬਿਲਕੁਲ ਨਜਾਇਜ਼ ਪਰਚਾ ਪਾਇਆ ਇਹਨਾਂ ਕਿਸੇ ਪੁਲਿਸ ਮੁਲਾਜ਼ਮ ਤੇ ਵੀ। ਉਹਨੂੰ ਸਾਡੇ ਨਾਲ ਜੋੜ ਕੇ ਸਾਡੀ ਬਦਨਾਮੀ ਕਰਨਾ ਚਾਹੁੰਦੇ।